ਕਾਹਦਾ ਮਾਣ ਚੱਕੀ ਫਿਰਦੇ ਆਂ ਅਸੀਂ ਪੰਜਾਬੀਓ, ਕਾਹਦਾ ਮਾਣ ਚੱਕੀ ਫਿਰਦੇ ਆਂ ਜੇ ਸਾਡੇ ਤੋਂ ਆਪਣੇ ਇਹ ਗੁਰੂ ਕੇ ਸਿੱਖਾਂ ਦੀ ਗਰੀਬੀ ਵੇਖ ਕੇ, ਬੇਬਸੀ ਵੇਖ ਕੇ ਤੇ ਘਰਾਂ ਦੇ ਇਹ ਹਾਲਾਤ ਵੇਖ ਕੇ ਵੀ ਸਾਨੂੰ ਤਰਸ ਨਾ ਨਾ ਆਇਆ, ਕਾਹਦਾ ਮਾਣ ਚੱਕੀ ਫਿਰਦੇ ਆਂ? ਇਹ ਉਹੀ ਭਾਈ ਸਾਹਿਬ ਨੇ ਜਿਨ੍ਹਾਂ ਦੀ ਥੋੜੇ ਦਿਨ ਪਹਿਲਾਂ ਮਦਦ ਲਈ ਵੀਡੀਓ ਵਾਇਰਲ ਹੋਈ ਸੀ। ਸੰਗਤ ਅੱਗੇ ਇਹਨਾਂ ਨੇ ਗੁਹਾਰ ਲਾਈ ਸੀ ਵੀ ਮੈਨੂੰ ਸਿਰਫ ਇੱਕ ਚੰਗਾ ਮਕਾਨ ਬਣਾ ਕੇ ਦੇ ਦਿਓ। ਚਾਹੇ ਸੰਗਤ ਨੇ ਥੋੜੀ ਜਿਹੀ ਬੇਸ਼ੱਕ ਇਹਨਾਂ ਨੂੰ ਇੱਟਾਂ, ਸੀਮੈਂਟ ਤੇ ਰੇਤਾ ਲੈ ਕੇ ਦਿੱਤਾ, ਪਰ ਉਹ ਕਾਫੀ ਨਹੀਂ ਹੈ। ਬਚਪਨ ਤੋਂ ਭਾਈ ਸਾਹਿਬ ਦਾ ਜੋ ਹੱਥ ਕੱਟਿਆ ਹੋਇਆ, ਜਿਹਦੇ ਕਰਕੇ ਕਿਸੇ ਵੀ ਗੁਰੂ ਘਰ ਨੇ ਪੱਕੀ ਡਿਊਟੀ ਇਹ ਕਹਿ ਕੇ ਨਹੀਂ ਦਿੱਤੀ ਵੀ ਤੇਰਾ ਤਾਂ ਹੱਥ ਕੱਟਿਆ ਹੋਇਆ, ਤੂੰ ਕਿਵੇਂ ਗੁਰੂ ਸਾਹਿਬ ਦੇ ਅੰਗ ਬਦਲੇਂਗਾ ਜਾਂ ਸੇਵਾ ਨਿਭਾਏਂਗਾ। ਸੋ ਸੰਗਤ ਜੀ, ਅਸੀਂ ਬੰਨ ਸਵੰਨੇ ਲੰਗਰ ਲਾਉਣੇ ਆ, ਲਾਉਣੇ ਵੀ ਚਾਹੀਦੇ, ਪਰ ਉਹ ਤਾਂ ਹੀ ਫਾਇਦਾ ਵੀ ਜੇ ਅਸੀਂ ਆਪਦੀ ਜੜ ਮਜ਼ਬੂਤ ਕਰ ਸਕੀਏ। ਆਪਦੇ ਸਾਡੇ ਗੁਰੂ ਕੇ ਸਿੱਖ, ਇਹ ਬਜ਼ੁਰਗ ਮਾਂ ਆਪਦੀ ਉਮਰ ਤੋਂ ਪਹਿਲਾਂ ਬਜ਼ੁਰਗ ਇਸ ਕਰਕੇ ਹੋ ਗਈ ਕਿਉਂਕਿ ਇਹਨੇ ਬਚਪਨ ਤੋਂ ਹੀ ਜਿਹੜੀ ਘਰ ਦੇ ਵਿੱਚ ਗਰੀਬੀ ਕੱਟੀ। ਅਸੀਂ ਤਾਂ ਆਪਦੀ ਸੰਸਥਾ ਵੱਲੋਂ ਜਿੰਨਾ ਕੁ ਵੀ ਹੋ ਸਕੇ ਇਹਨਾਂ ਦੀ ਮਦਦ ਕਰ ਵੀ ਰਹੇ ਹਾਂ ਤੇ ਅੱਗੇ ਵੀ ਕਰਾਂਗੇ, ਪਰ ਤੁਸੀਂ।